ਹਾਂਜੀ ਬਾਈ ਜੀ, ਵੀਡੀਓ ਸ਼ੁਰੂ ਕਰ ਲਈ ਤਾਂ ਪੂਰੀ ਜ਼ਰੂਰ ਦੇਖਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਕਾਲੇ ਕੇ ਮੇਲੇ ਦੇ ਵਿੱਚ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਆਮ ਤੌਰ ਤੇ ਤੁਸੀਂ ਦੇਖੀਆਂ ਹੋਣਗੀਆਂ ਦੇਸੀ ਭੇਡਾਂ ਤੇ ਕਜਲੀਆਂ ਭੇਡਾਂ, ਜਿਹੜੀਆਂ ਪੰਜਾਬ ਦੇ ਵਿੱਚ ਪਾਲੀ ਲੋਕ ਰੱਖਦੇ ਆ, ਤੇ ਆਹ ਨਸਲ ਆ ਬਿਲਕੁਲ ਬਾਈ ਜੀ ਨਵੀਂ, ਤੇ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਬਾਈ ਹੋਰਾਂ ਤੋਂ ਕੀ ਇਹਦਾ ਨਾਮ ਆ, ਕਿੱਥੋਂ ਲੈ ਕੇ ਆਏ ਸੀਗੇ। ਤੇ ਕਾਲੇ ਕੇ ਮੇਲੇ ਦੇ ਵਿੱਚ ਆਪਾਂ ਵੀਡੀਓ ਸ਼ੂਟ ਕਰ ਰਹੇ ਆ, ਬਾਈ ਹੋਰੀ ਲੈ ਕੇ ਆਇਆ ਬਾਈ ਜੀ ਭੇਡਾਂ ਦੀ ਨਸਲ ਲੈ ਕੇ, ਜਿਹੜੀ ਸ਼ਾਇਦ ਤੁਸੀਂ ਕਦੇ ਨਹੀਂ ਦੇਖੀ ਹੋਣੀ ਹਨਾ। ਵੈਸੇ ਤਾਂ ਇਸ ਮੇਲੇ ਦੇ ਵਿੱਚ ਜ਼ਿਆਦਾ ਬੱਕਰੀਆਂ ਹੀ ਆਉਂਦੀਆਂ ਨੇ, ਪਰ ਬਾਈ ਹੋਰੀ ਇਹ ਵੱਖਰੀ ਜੀ ਭੇਡਾਂ ਦੀ ਨਸਲ ਲੈ ਕੇ ਆਏ ਨੇ। ਕਿੱਥੋਂ ਆਏ ਨੇ, ਕਿਹੜੀ ਇਹ ਨਸਲ ਆ, ਕੀ ਖਾਸੀਅਤ ਆ, ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦੱਸਿਓ ਜੀ।
ਸਤਿ ਸ੍ਰੀ ਅਕਾਲ ਬਾਈ। ਬੁਰਜ ਰਾਠੀ ਹੈ ਬਾਈ ਪਿੰਡ, ਨਾਂ ਸੁੱਖਣ।
ਹਾਂਜੀ ਹਾਂਜੀ। ਤੇ ਬਾਈ ਕਿਹੜੀ ਨਸਲ ਹੈਗੀ ਜਿਹੜੀ ਲੈ ਕੇ ਆਏ ਹੋ ਇਹ ਤੁਸੀਂ?
ਇਹ ਤਿੰਨ ਤਾਂ ਜਮਨਾਪੁਰੀ ਹੈ ਤੇ ਤਿੰਨ ਹੈਗੇ ਹੌਂਟਲ।
ਹਾਂਜੀ। ਆ ਜਿਹੜੀਆਂ ਚਿੱਟੀਆਂ ਜਮਨਾਪੁਰੀ ਆ ਗਈਆਂ।
ਇਹ ਜਮਨਾਪੁਰੀ ਆ ਗਈਆਂ ਤਿੰਨ,
ਠੀਕ ਹੈ ਜੀ।
ਆਹ ਤਿੰਨ ਹੌਂਟਲ।
ਹੌਂਟਲੇ ਕਿੱਥੋਂ ਦੀ ਨਸਲ ਹੈਗੀ ਹੈ ਜੀ?
ਇਹ ਕਰਨਾਟਕਾ ਦੀ।
ਕਰਨਾਟਕਾ ਦੀ। ਤੇ ਤੁਹਾਡੇ ਕੋਲੇ ਕਿਵੇਂ ਆਈ, ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦਿਆਂ ਤੁਹਾਨੂੰ?
ਸਾਡੇ ਉਹਦਾ ਪਹਿਲਾਂ ਤੋਂ ਹੀ ਆ, ਸ਼ੁਰੂ ਤੋਂ ਹੀ।
ਹਾਂਜੀ।
ਤੇ ਇਹਨਾਂ ਨੂੰ ਹੋ ਗਿਆ ਮੰਨ ਸਾਲ ਸਾਡੇ ਕੋਲ, ਛੋਟੇ ਬੱਚੇ ਲਿਆਂਦੇ ਸੀ।
ਸਾਲ ਹੋ ਗਿਆ ਜੀ। ਠੀਕ ਹੈ ਜੀ। ਇਹ ਕਿਸ ਮਕਸਦ ਲਈ ਲੈ ਕੇ ਆਏ ਹੋ? ਬਰੀਡਿੰਗ ਲੈਣੀ ਇਹਨਾਂ ਤੋਂ ਤੁਸੀਂ ਭੇਡਾਂ ਤੇ ਛੱਡ ਰਹੇ ਹੋ ਫਿਰ?
ਨਹੀਂ, ਅਸੀਂ ਪਾਲ ਕੇ ਮੰਨ ਵੇਚ ਦਿੰਦੇ ਆ ਗਾਹਾਂ ਸ਼ੌਂਕ ਤੇ।
ਹੂੰ। ਹਾਂਜੀ। ਠੀਕ ਹੈ ਜੀ। ਆਮ ਭੇਡਾਂ ਨਾਲੋਂ ਇਹਨਾਂ ਦਾ ਕੀ ਫਰਕ ਹੈਗਾ? ਰੇਟ ਵੱਧ ਮਿਲਦਾ ਜਾਂ ਕਿੰਨਾ ਕੁ ਫਰਕ ਹੈਗਾ ਜੀ?
ਰੇਟ ਦਾ ਬਹੁਤ ਫਰਕ ਹੈ। ਜਿਵੇਂ ਹੁਣ ਮੰਨੋ ਇਹ 60-65 ਹਜ਼ਾਰ ਦਾ ਆਮ ਵਿਕੂਗਾ ਤੇ ਊਂ ਭੇਡ ਉਨੀ ਮਹਿੰਗੀ ਨਹੀਂ।
ਅੱਛਾ ਜੀ। ਇੰਨਾ ਮਹਿੰਗਾ ਹੋਣ ਦਾ ਕਾਰਨ ਕੀ ਹੈਗਾ? ਵੀ ਬਰੀਡਿੰਗ ਲੈਂਦੇ ਨੇ ਤਾਂ ਬੱਚੇ ਲੈਂਦੇ ਨੇ ਜਾਂ ਕੀ?
ਹਾਂ, ਗਾਹਾਂ ਹੁਣ ਮੰਨੋ ਗਾਹਾਂ ਵਧਾਵੇ ਅਗਲਾ। ਜਿਵੇਂ ਹੁਣ ਅਸੀਂ ਇੱਕ ਲੇਲੀ ਲਿਆਂਦੀ ਸੀ, ਇਹਨਾਂ ਨਾਲ ਗੱਲ ਕਰ ਵੀ ਇਹ ਸਾਨੂੰ ਫਿਰ ਠਿੱਠ ਕਰਨ ਲੱਗ ਗਏ, ਫਿਰ ਅਸੀਂ ਉਹ ਵੇਚ ਤੇ ਨਹੀਂ ਸਲਾਹ ਤਾਂ ਆਈ ਸੀ ਵੀ ਗਾਹਾਂ ਵਧਾਵਾਂਗੇ।
ਅੱਛਾ ਜੀ। ਠੀਕ। ਅੱਛਾ ਜੀ। ਤੁਹਾਨੂੰ ਪਤਾ ਕਿੱਥੋਂ ਲੱਗਿਆ ਸੀ ਵੀ ਕਰਨਾਟਕ ਦੇ ਵਿੱਚ ਇਹ ਨਸਲ ਹੈਗੀ ਆ?
ਇਹ ਆਪਣਾ ਮਿੱਤਰ ਆ ਮੁੰਡਾ ਮਲੇਰਕੋਟਲੇ ਤੋਂ, ਉਹ ਉੱਧਰ ਬੱਕਰੇ ਬੁੱਕਰੇ ਦਿੰਦਾ ਸੀ, ਉਹਨੇ ਮੰਗਾਏ।
ਹਾਂਜੀ। ਹੂੰ। ਅੱਛਾ ਜੀ।
ਹਾਂ, ਉਹਨੇ ਮੰਗਾ ਕੇ ਦਿੱਤੇ।
ਤਿਆਰ ਸੌਖੇ ਹੋ ਗਏ ਸੀ ਬਾਈ, ਜਿਵੇਂ ਆਮ ਆਪਣੇ ਬੱਕਰੇ ਜਾਂ ਭੇਡੂ ਤਿਆਰ ਕਰਦੇ ਆ?
ਬੱਕਰੇ ਨਾਲੋਂ ਸੌਖੇ ਨੇ ਇਹ।
ਠੀਕ ਹੈ ਜੀ।
ਅੱਗੇ ਪਹਿਲਾਂ ਅਸੀਂ ਬੱਕਰੇ ਪਾਲਦੇ ਸੀ, ਵੀ ਉਹਨਾਂ ਨਾਲੋਂ ਸੌਖੇ ਆ।
ਹੂੰ। ਖਾਦ ਖੁਰਾਕ ਕੀ ਦਿੰਦੇ ਇਹਨਾਂ ਨੂੰ ਖਾਣ ਲਈ, ਜਿਵੇਂ ਆ ਚਾਰ ਪਾਈ ਬੈਠੇ ਹੋ?
ਹੁਣ ਆਹ ਦੇਖੋ ਮੱਕੀ ਦਾ ਚਾਰ ਹੈ, ਜਿਵੇਂ ਛਿਲਕਾ ਸੁਲਕਾ ਛੋਲਿਆਂ ਦਾ, ਮੰਨ ਆਪਣਾ ਸੋਇਆਬੀਨ ਦਾ, ਬਾਕੀ ਲੌਂਗ ਪਾ ਦਿੰਦੇ ਆ ਜੰਡਾਂ ਦਾ, ਬਸ ਇਹੀ ਕੁਛ ਹੈ ਇਹਨਾਂ ਦਾ।
ਹਾਂਜੀ। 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 ਤੇ ਆਮ ਭੇਡਾਂ ਨਾਲੋਂ ਬਿਮਾਰੀਆਂ ਦਾ ਕਿੰਨਾ ਕੁ ਫਰਕ ਹੈਗਾ ਜੀ?
ਵੀ ਸਾਨੂੰ ਹੁਣ ਸਾਲ ਹੋ ਗਿਆ ਇਹ ਰੱਖਿਆ ਨੂੰ, ਹਾਲ ਤੱਕ ਕਿਤੇ ਵਿਚਾਰਿਆਂ ਨੂੰ ਬੁਖਾਰ ਵੀ ਨਹੀਂ ਹੋਇਆ।
ਠੀਕ ਹੈ ਜੀ। ਉਮਰ ਕਿੰਨੀ ਹੈਗੀ ਇਹਨਾਂ ਦੀ ਜਿਹੜੇ ਆਪਾਂ ਦੇਖ ਰਹੇ ਹਾਂ ਵੀਡੀਓ 'ਚ?
ਇਹ ਮੰਨ ਸਾਲ ਸਾਲ ਦੇ ਹੋ ਗਏ ਬਸ, ਦੁੱਖ ਦੇ ਦੰਦ ਰੱਖਦੇ ਆ ਸਵਾ ਸਵਾ ਸਾਲ
ਠੀਕ ਹੈ ਜੀ।
ਕਿੰਨਾ ਕੁ ਵੇਟ ਕਰ ਜਾਂਦੇ ਆ ਜੀ? ਜਿਵੇਂ 8 ਦੰਦ ਤੇ ਆਮ ਆਪਣੇ ਭੇਡੂ ਜਾਂ ਬੱਕਰੇ ਹੁੰਦੇ ਆ ਹਨਾ, ਕੁਆਂਟਲ ਕੁਆਂਟਲ ਦੇ ਵੀ ਹੋ ਜਾਂਦੇ ਆ, ਕਿੰਨਾ ਕੁ ਵੇਟ ਕਰਦੇ?
ਇਹ ਵੀ ਇਸ ਤਰ੍ਹਾਂ ਹੋ ਜਾਂਦੇ ਆ। ਹੁਣ ਮੰਨੋ ਆਹਾ ਉਹਦੇ ਪਤਾ ਨਹੀਂ 75 ਕਿਲੋ ਦਾ ਤੋਲਿਆ ਸੀ, ਕੁਆਂਟਲ ਦੇ ਲਵੇ ਇਹ ਵੀ ਵਗ ਜਾਂਦੇ ਨੇ।
ਅੱਛਾ, ਠੀਕ ਹੈ ਜੀ।
ਜਿਹੜਾ ਆ ਜਾਮਨਾਪਰੀ ਹੈ
ਆਮ ਹੀ ਹੋ ਜਾਂਦਾ ਕੋਟ।
ਹਾਂਜੀ।
ਤੇ ਇਹ ਟੱਪ ਜਾਂਦਾ।
ਅੱਛਾ ਜੀ,
ਹਾਂ, ਜਿਹੜਾ ਜਾਮਨਾਪਰੀ ਇਹ ਟੱਪ ਜਾਂਦਾ ਕੁਆਂਟਲ ਤੋਂ, ਕਿਉਂ ਇਹ ਲੰਮਾ ਵਾਲਾ ਹੁੰਦਾ।
ਠੀਕ ਹੈ ਜੀ। ਜਿਹੜੀ ਆਪਣੀ ਪੰਜਾਬ ਦੀ ਹੈਗੀ ਆ ਜੀ, ਆਮ ਦੇਸੀ ਭੇਡ ਹੈਗੀ ਆ, ਜ਼ਿਆਦਾਤਰ ਜਿਹੜੇ ਛੇੜੂ ਬੰਦੇ ਆ ਦੇਸੀ ਭੇਡਾਂ ਦੇ ਕੰਮ ਕਰਦੇ ਆ ਹਨਾ, ਨਾਰਮਲ ਰੇਟ ਹੁੰਦਾ 14-15 ਦੇ ਵਿੱਚ ਵਿਕਦੀ ਆ।
ਹਾਂ,
ਇਹ ਜਮਨਾਪੁਰੀ ਜਾਂ ਹੰਟਲ ਬਰੀਡ ਹੈਗੀ ਆ ਜਿਹੜੀ ਤੁਸੀਂ ਕਹਿੰਦੇ ਹੋ, ਇਹਦੀ ਭੇਡ ਦੀ ਕੀਮਤ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਕਿੰਨਾ ਕੁ ਰੇਟ ਹੈਗਾ ਇਹ ਭੇਡਾਂ ਦਾ ਜੀ?
ਇਹਦਾ ਤਾਂ ਕੋਈ ਮੁੱਲ ਹੀ ਨਹੀਂ। ਜਿਵੇਂ ਇੱਥੇ ਹੋਊਗਾ ਭੇਡਾਂ ਵਾਲਾ ਦਰਸ਼ੀ ਲੱਖੇ ਵਾਲੇ ਨਾ, ਵੀ ਇਹਨਾਂ ਦਾ ਜਿਹੜਾ ਜਾਮਨਾਪਰੀ ਇਹਨਾਂ ਦਾ ਤਾਂ ਕੋਈ ਮੁੱਲ ਹੀ ਨਹੀਂ ਰਿਹਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਚੰਗੀ ਭੇਡ ਤਾਂ ਐ ਨਹੀਂ ਪਤਾ ਵੀ ਲੱਖ ਦੇ ਲਵੇ ਵਗ ਜੇ, ਲੱਖ ਦੀ ਵੀ
ਅੱਛਾ।
ਲੱਖ ਤੋਂ ਵੀ ਟੱਪ ਜਾਂਦੀ ਹੈ ਜੀ।
ਨਾ ਦੇਵੇ। ਹਾਂ ਹਾਂ,
ਅੱਛਾ ਜੀ। ਕੀ ਕਾਰਨ ਹੈਗਾ ਇੰਨਾ ਰੇਟ ਹੋਣ ਦਾ ਜੀ?
ਰੇਟ ਇੱਕ ਤਾਂ ਇਹ ਮੰਨ ਦੇਸੀ ਨਾਲੋਂ ਪਲਦਾ ਛੇਤੀ ਇਹਦਾ, ਮੰਨੋ ਵੀ ਸੂੰਦੀ ਵੀ ਇਹ ਛੇਤੀ ਹੈ ਤੇ ਪਲਦਾ ਵੀ ਛੇਤੀ ਹੈ।
ਹੂੰ।
ਸੂੰਦੀ ਤਾਂ ਖੈਰ ਉਹੀ 5 ਮਹੀਨਿਆਂ ਤੋਂ ਹੈ ਤੇ ਪਰ ਇਹ ਪਲਦਾ ਵਾਲਾ ਹੈ।
ਹਾਂਜੀ। ਅੱਛਾ,
ਜਿਹੜਾ ਦੇਸੀ ਨੇ ਮੰਨੋ 6 ਮਹੀਨਿਆਂ ਚ ਬਣਨਾ, ਇਹ 2 ਮਹੀਨਿਆਂ ਦੀ ਉਦੋਂ ਵੱਡਾ ਹੋ।
ਵਾਧਾ ਛੇਤੀ ਹੁੰਦਾ ਹਨਾ।
ਹਾਂ,
ਇੱਕ ਸੋਹਣੇ ਵੀ ਲੱਗਦੇ ਆ ਭੇਡਾਂ ਹਨਾ।
ਹਾਂ ਜੀ, ਇਹ ਸਾਹਮਣੇ ਵੀ ਸੌਖੇ ਤਾਂ ਹੁਣ ਆ ਖੜੇ ਆਰਾਮ ਨਾਲ, ਕੋਈ
ਸੋਹਣੇ ਵੀ ਲੱਗਦੇ ਆ।
ਹਾਂਜੀ,
ਮਿਆਕਦੇ ਨਹੀਂ, ਕੁਛ ਨਹੀਂ ਕਰਦੇ ਇਹ।
ਆਹੀ
ਠੀਕ ਹੈ ਜੀ।
ਹਾਂ, ਇਹ ਮਗਰ ਮਗਰ ਤੁਰੇ ਫਿਰਨਗੇ।
ਹਾਲ ਇਹਨਾਂ ਦਾ ਘਰੇ ਆ ਤੇ ਐ ਨਹੀਂ ਹੈਗਾ ਬੱਕਰਾ ਤਾਂ ਮੰਨ ਲਓ ਕਿੰਨਾ ਹੀ ਉਹ ਤਾਂ ਮਾਰ ਮਾਰ ਛਾਲਾਂ ਟੱਪ ਜਾਂਦੇ ਆ।
ਹੂੰ।
ਇਹ ਤਾਂ ਮਾੜਾ ਜਿਹਾ ਰੱਸੀ ਕਾ ਉਹ ਕਰਦੇ ਤਾਂ ਨਹੀਂ ਹਾਲ।
ਜੇ ਕਿਸੇ ਨੇ ਮੰਨ ਲਓ ਇਹ ਲੈ ਕੇ ਪਾਲਣੇ ਹੋਣ, ਇਹ ਖੱਸੀ ਖੁੱਸੀ ਵੀ ਹੋ ਜਾਂਦੇ ਆ ਕਿ?
ਹਾਂ ਜੀ, ਆਹ ਖੱਸੀ ਆ ਹੁਣ।
ਹਾਂ, ਖੱਸੀ ਆ, ਆਹ ਛੋਟੇ ਖੱਸੀ ਨੇ, ਆਹ ਵੱਡੇ ਆ ਜਿਹੜੇ, ਆਹ ਚਾਰ ਨਹੀਂ ਖੱਸੀ, ਆਹ ਦੋ ਖੱਸੀ ਨੇ।
ਠੀਕ ਹੈ ਜੀ। ਹੂੰ। ਆਮ ਤਾਂ ਜਿਵੇਂ ਰੇਟ ਹੁੰਦਾ ਬੱਕਰੇ ਦਾ ਜੀ 500-600 ਰੁਪਏ ਕਿੱਲੋ ਹੈਗਾ, ਇਹਨਾਂ ਦੇ ਮੀਟ ਦਾ ਰੇਟ ਕਿੰਨਾ ਕੁ ਹੁੰਦਾ ਹੈ?
ਇਹ ਨਹੀਂ ਰੇਟ ਤਾਂ ਇਹਨਾਂ ਦਾ ਵੀ ਮੰਨੋ ਉਨਾ ਹੀ ਹੈ। ਇਹ ਜਿਵੇਂ ਨਵੀਂ ਜੀ ਚੀਜ਼ ਆ ਗਈ, ਜਿਵੇਂ ਹੁਣ ਕੁਰਬਾਨੀ ਵੇਲੇ
ਅੱਛਾ,
ਕੁਰਬਾਨੀ ਵੇਲੇ ਜੀ ਇਹਨਾਂ ਦੀ ਵੱਧ
ਉਦੋਂ ਇਹ ਸੋਹਣੇ ਲੱਗਦੇ ਆ, ਬੰਦਾ ਸੋਹਣੇ ਦਾ ਮਾਰਿਆ ਮੁੱਲ ਲਾ ਆਉਂਦਾ ਬਸ ਇਹ ਚੀਜ਼।
ਉਹ ਸੋਹਣੇ ਲੱਗਦੇ, ਪਸੰਦ ਕਰਦੇ ਲੋਕ ਹਨਾ। ਠੀਕ ਹੈ ਜੀ। ਅੱਜ ਮੇਲੇ 'ਚ ਤੁਸੀਂ ਆਏ ਹੋ ਹਨਾ, ਸਵੇਰ ਸਵੇਰ ਦਾ ਟਾਈਮ ਆ, ਕੋਈ ਇਹਨਾਂ ਦਾ ਲੱਗਿਆ ਰੇਟ ਜਾਂ ਲੋਕ ਪੁੱਛਦੇ ਹੋਣਗੇ?
ਹਾਂ, ਬਸ ਹਲੇ ਤਾਂ ਬਸ ਦੇਖਣ ਵਾਲੇ ਪੁੱਛ ਲਿਆ ਕਿੰਨੇ ਦਾ ਕਿੰਨੇ ਦਾ ਲੱਗਿਆ, ਹਲੇ ਕੁਛ ਨਹੀਂ।
ਠੀਕ ਹੈ ਜੀ। ਵੈਸੇ ਮੁੱਲ ਕੀ ਕੀ ਕਰਦੇ ਹੋ ਤੁਸੀਂ ਇਹਨਾਂ ਦਾ ਜੀ?
ਮੁੱਲ ਤਾਂ ਜਿਵੇਂ ਆ ਇਹਨਾਂ ਦਾ ਦੋ ਨੇ, ਆਹ ਇਹਨਾਂ ਦਾ ਇਦੋਂ ਪਹਿਲਾਂ 60,000 ਕਰੀ ਗਏ ਆ, ਤੇ ਜਿਵੇਂ ਆਹ ਇਹਨਾਂ ਦਾ 65 65 ਇਸ ਤਰ੍ਹਾਂ ਜੇ ਕਰੀ ਜਾਂਦੇ।
ਜੋੜੀ। ਹਾਂਜੀ, ਠੀਕ ਹੈ ਜੀ। ਬਾਕੀ ਜਦੋਂ ਕੋਈ ਪੱਕਾ ਗਾਹਕ ਖੜੂ ਉਦੋਂ ਮੁੱਲ ਹੋ ਜਾਊਗਾ ਹਨਾ।
ਹਾਂ, ਹਲੇ ਮੰਨ ਕੇ ਚੱਲੋ ਲੈਣ ਵਾਲਾ ਕੋਈ ਹੈ ਕੋਈ ਨਹੀਂ।
ਇਹਨਾਂ ਦਾ 40-45 ਹਜ਼ਾਰ ਰੁਪਇਆ ਲੱਗੀ ਜਾਂਦਾ ਜੀ ਆਹ ਜੋੜੀ ਦੇ।
ਲੱਗਿਆ ਦੋਨਾਂ ਦਾ।
ਹਾਂ,
ਹਾਂ, ਇਹ ਸਾਲ ਸਾਲ ਦੇ ਹੋ ਗਏ ਦੁੱਗੇ ਹੋ ਗਏ ਸਾਲ।
ਉਮਰ ਕਿੰਨੀ ਕਿੰਨੀ ਇਹਨਾਂ ਦੀ ਜੀ? ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਸਾਲ ਹੋ ਗਿਆ ਨਸਲ ਰੱਖੀ ਨੂੰ ਜੀ, ਅੱਗੇ ਹੈਗਾ ਮਨ ਵੀ ਵਧਾਉਣਾ ਇਹ ਨਸਲ ਨੂੰ ਜਾਂ ਇਹਨਾਂ ਤੋਂ ਭੇਡਾਂ ਤਿਆਰ ਕਰਾਂਗੇ? ਜਿਵੇਂ ਤੁਸੀਂ ਦੇਖਿਆ ਹੈਗਾ ਵੀ ਛੇਤੀ ਵਾਧਾ ਕਰਦੇ ਹਾਂ ਭੇਡਾਂ ਨਾਲੋਂ।
ਹਾਂ, ਉਹ ਕਰਾਂਗੇ, ਦੁਬਾਰਾ ਅਸੀਂ ਮੰਗਾਵਾਂਗੇ, ਮੰਨੋ ਬਣਾ ਲੈ ਲੀਆਂ ਤੇ ਗਾਹਾਂ।
ਅੱਛਾ, ਬੱਚੇ ਬੁੱਚੇ ਲਏ ਨਹੀਂ ਇਹਨਾਂ ਤੋਂ ਹਜੇ?
ਬੱਚੇ ਹਲੇ ਨਹੀਂ ਲੈਤੇ।
ਜੇ ਆਪਾਂ ਇਹਨਾਂ ਨੂੰ ਦੇਸੀ ਭੇਡਾਂ ਤੇ ਛੱਡਦੇ ਆ ਜੀ, ਬੱਚੇ ਲੈਣੇ ਆ, ਕਿਵੇਂ ਦੇ ਬੱਚੇ ਆਉਣਗੇ ਇਹਨਾਂ ਦੇ?
ਫੇਰ ਬਸ ਉਹ ਹੋ ਜਾਣਗੇ ਬੇਰੜੇ ਜੇ, ਉਹ ਗੱਲ ਤਾਂ ਨਹੀਂ ਬਣਨੀ, ਬੇਰੜੇ ਜੇ ਹੋ ਜਾਣਗੇ।
ਕ੍ਰੋਸ ਹੋ ਜਾਣਗੇ। ਠੀਕ ਹੈ ਜੀ। ਸੋ ਦੋਸਤੋ, ਤੁਸੀਂ ਦੇਖਿਆ ਹੈਗਾ ਹਨਾ, ਆਮ ਜਿਹੜੇ ਦੇਸੀ ਭੇਡਾਂ ਹੁੰਦੀਆਂ ਨੇ ਉਹਨਾਂ ਨਾਲੋਂ ਇਹਨਾਂ ਦਾ ਕਾਫੀ ਫਰਕ ਆ, ਲੰਬਾਈ ਜ਼ਿਆਦਾ ਆ, ਗਰੋਥ ਛੇਤੀ ਹੁੰਦੀ ਆ। ਤੇ ਬਾਕੀ ਜਿਹੜੇ ਇਹ ਤੁਸੀਂ ਦੇਖ ਰਹੇ ਹੋ, ਇਹ ਹੰਟਲ ਬਰੀਡ ਹੈਗੀ ਆ, ਬਾਈ ਹੋਰਾਂ ਨੇ ਦੱਸਿਆ ਕਰਨਾਟਕਾ ਤੋਂ ਇਹ ਲੈ ਕੇ ਆਏ ਸੀਗੇ ਤੇ ਇਹ ਵੀ ਬਹੁਤ ਸੋਹਣੀ ਗਰੋਥ ਕੀਤੀ ਆ। ਇਹ ਤੁਸੀਂ ਮੁੰਨੇ ਹੋਏ ਆ ਜੀ ਪਹਿਲਾਂ? ਕਿੰਨਾ ਟਾਈਮ ਹੋ ਗਿਆ ਜੀ?
ਹਾਂ, ਇਹਨਾਂ ਨੂੰ ਮੇਰੇ ਖਿਆਲ ਚ ਹੋ ਗਏ 20-25 ਦਿਨ ਮੁੰਨਿਆਂ ਨੂੰ।
20-25 ਦਿਨ ਹੋ ਗਏ।
ਹਾਂ
ਅੱਜ ਜਿਵੇਂ ਕਾਲੇ ਕਾ ਮੇਲਾ ਹੈਗਾ, ਪਿਛਲੇ ਮੇਲੇ ਨਾਲੋਂ ਕਾਫੀ ਜ਼ਿਆਦਾ ਰਸ਼ ਹੈਗਾ ਐਤਕੀ ਨਾ ਲੱਗ ਰਿਹਾ। ਤੁਹਾਡੇ ਮੁਤਾਬਕ ਮੇਲਾ ਕਿਵੇਂ ਰਹੂਗਾ ਖਰੀਦ ਵੇਚ ਦੇ ਵਿੱਚ ਜੇ ਆਪਾਂ ਗੱਲ ਕਰੀਏ?
ਵੀ ਹਾਂ, ਹੁਣ ਏਦੂ ਬਾਅਦ ਅਸਲ ਹੋਣ ਲੱਗਣਗੇ ਸੌਦੇ।
ਠੀਕ ਆ ਜੀ, ਵਧੀ ਜਾਂਦੀ ਆ ਖਰੀਦ ਵੇਚ ਤਾਂ ਦਿਨੋਂ ਦਿਨ।
ਹਾਂਜੀ
ਕਿਉਂ ਏਦੂ ਪਹਿਲਾਂ ਹਰੇਕ ਬੰਦਾ ਆਉਂਦਾ ਹੈ, ਦੇਖਦਾ ਕਰਦਾ ਹੈ।
ਹਾਂਜੀ।
ਹੁਣ ਏਦੂ ਬਾਅਦ ਸੌਦੇ ਹੋਣਗੇ।
ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਸ ਕੰਮ ਦੇ ਵਿੱਚ ਆਇਆਂ ਨੂੰ?
ਸ਼ੁਰੂ ਤੋਂ ਹੀ ਆਈ ਤਾਂ, ਹਾਂ, ਪਹਿਲਾਂ ਤੋਂ ਲਾ ਕੇ, ਪਹਿਲਾਂ ਬੁੜੇ ਵੀ ਰੱਖਦੇ ਸੀ, ਸ਼ੁਰੂ ਤੋਂ ਹੀ ਆ।
ਸ਼ੁਰੂ ਤੋਂ ਹੀ ਹੋ। ਤੇ ਜਿਵੇਂ ਨਵੇਂ ਬੰਦੇ ਅੱਜ ਕੱਲ੍ਹ ਆ ਰਹੇ ਆ ਬੱਕਰੀ ਪਾਲਣ ਜਾਂ ਭੇਡਾਂ ਵੀ ਰੱਖ ਰਹੇ ਆ, ਤੁਸੀਂ ਆਪਦੇ ਤਜਰਬੇ 'ਚ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਹੜੀ ਨਸਲ ਤੇ ਜ਼ਿਆਦਾ ਕੰਮ ਕਰਨਾ ਚਾਹੀਦਾ ਤਾਂ ਕਿ ਨਵਾਂ ਬੰਦਾ ਕਾਮਯਾਬ ਛੇਤੀ ਹੋ ਸਕੇ?
ਨਸਲ ਤਾਂ ਹੁਣ ਜ਼ਿਆਦਾ ਤਾਂ ਬੀਟਲੀ ਉਹ ਕਾਮਯਾਬ।
ਹਾਂਜੀ,
ਹਾਂ, ਆਪਣੇ ਜ਼ਿਆਦਾ ਬੀਟਲੀ ਕਾਮਯਾਬ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਜੇ ਕਿਸੇ ਨੇ ਖਰੀਦ ਕਰਨੀ ਹੈ ਜਾਂ ਕੋਈ ਜਾਣਕਾਰੀ ਲੈਣੀ।
98762 68551, ਬੁਰਜ ਰਾਠੀ।
ਹਾਂਜੀ। ਪਿੰਡ ਆਪਣਾ ਹੈਗਾ ਬੁਰਜ ਰਾਠੀ। ਠੀਕ ਹੈ ਜੀ। ਸੋ ਦੋਸਤੋ, ਗੱਲਬਾਤ ਬਾਈ ਨਾਲ ਕੀਤੀ ਹੈ, ਦੱਸੋ ਕਮੈਂਟ ਕਰਕੇ ਕਿਵੇਂ ਦੀ ਲੱਗੀ। ਤੇ ਸਾਰੇ ਮੇਲੇ ਦੇ ਵਿੱਚ ਇਹ ਜਾਨਵਰ ਹੈਗੇ ਆ ਜਿਹੜੇ ਖਿੱਚ ਦਾ ਕੇਂਦਰ ਬਣੇ ਹੋਏ ਨੇ, ਬਹੁਤ ਸੋਹਣੇ ਬਾਈ ਹੋਰਾਂ ਨੇ ਤਿਆਰ ਕੀਤੇ ਨੇ। ਤੇ ਜਿਵੇਂ ਦੱਸਿਆ ਬਾਈ ਹੋਰਾਂ ਨੇ ਕਿ ਇਹ ਕਰਨਾਟਕ ਤੋਂ ਬਰੀਡ ਜਿਹੜੀ ਇਹ ਲੈ ਕੇ ਆਏ ਸੀਗੇ। ਸੋ ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰਿਓ।